ਵਡਭਾਗੀ ਹਰ ਸੰਗਤ ਪਾਵੈ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। waheguru. ਡੋਲਤ ਡੋਲਤ ਹੇ ਸਖੀ, ਫਾਟੇ ਚੀਰ ਸ਼ਿੰਗਾਰ। ਡਾਹਪਨ ਤਨ ਸੁਖ ਨਹੀਂ, ਬਿਨ ਡਰ ਬਿਨਠੀ ਡਾਰ। ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਆਰਾ ਇਹ ਉਚਾਰੀ ਹੋਈ ਓੰਕਾਰ ਦੀ ਬਾਣੀ, ਜਿਸ ਵਿੱਚ ਸਤਿਗੁਰੂ ਜੀ ਪਾਂਡੇ ਨੂੰ ਉਪਦੇਸ਼ ਕਰਦੇ ਹੋਏ ਕਹਿੰਦੇ ਹਨ ਕਿ ਉਸ ਵਾਹਿਗੁਰੂ ਦੇ ਨਾਲ ਜੁੜੋ ਜੋ ਕਿ ਨਿਰੰਕਾਰ ਹੈ, ਜਿਸ ਦਾ ਕੋਈ ਆਕਾਰ ਨਹੀਂ ਹੈ, ਜਿਸ ਦਾ ਕੋਈ ਰੂਪ ਰੇਖ ਰੰਗ ਨਹੀਂ ਹੈ। ਤੁਸੀਂ ਉਸ ਦੀ ਮੂਰਤੀ ਬਣਾ ਕੇ ਉਸ ਦੇ ਨਾਲ ਜੁੜਦੇ ਹੋ, ਪਰ ਉਸ ਦੀ ਤਾਂ ਮੂਰਤੀ ਬਣਾਈ ਹੀ ਨਹੀਂ ਜਾ ਸਕਦੀ, ਕਿਉਂਕਿ ਉਹ ਨਿਰੰਕਾਰ ਹੈ। ਇਸ ਕਰਕੇ ਤੁਸੀਂ ਉਸ ਜੋ ਨਿਰੰਕਾਰ ਹੈ, ਜਿਸ ਦੀ ਕਿ ਮੂਰਤ ਬਣਾਈ ਹੀ ਨਹੀਂ ਜਾ ਸਕਦੀ, ਉਸ ਦੀ ਤੁਸੀਂ ਕਿਸ ਤਰ੍ਹਾਂ ਮੂਰਤ ਬਣਾ ਕੇ ਉਸ ਦੀ ਪੂਜਾ ਕਰ ਰਹੇ ਹੋ? ਉਸ ਨਿਰੰਕਾਰ ਦੇ ਨਾਲ ਜੁੜੋ, ਉਸ ਨਿਰੰਕਾਰ ਦੇ ਨਾਲ ਜੁੜੋ ਜੋ ਕਿ ਆਕਾਰ ਰਹਿਤ ਹੈ। ਉਹ ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਅੱਜ ਓੰਕਾਰ ਦੀ 30ਵੀਂ ਪੌੜੀ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਡੋਲਤ ਡੋਲਤ ਹੇ ਸਖੀ, ਫਾਟੇ ਚੀਰ ਸ਼ਿੰਗਾਰ। ਡੋਲਤ ਡੋਲਤ, ਮਾਇਆ ਦੀ ਤ੍ਰਿਸ਼ਨਾ ਦੇ ਮਗਰ ਲੱਗ ਕੇ ਉਸ waheguru ਦੇ ਨਾਲ ਜੁੜਨ ਦੀ ਬਜਾਏ ਹੋਰ ਹੋਰ ਪਾਸੇ ਜੁੜ ਕੇ, ਉਸ ਇੱਕ waheguru ਦੇ ਨਾਲ ਨਾ ਜੁੜ ਕੇ ਹੋਰ ਕਈ ਪਾਸੇ ਜੁੜ ਕੇ ਇਹ ਮਨ ਜੋ ਹੈ ਭਟਕਦਾ ਹੈ, ਡੋਲਦਾ ਹੈ, ਇਹ ਸਥਿਰ ਨਹੀਂ ਹੁੰਦਾ। ਸਥਿਰ ਇਸਨੇ ਹੋਣਾ ਸੀ ਜਦੋਂ ਉਸ ਇੱਕ waheguru ਦੇ ਨਾਲ ਜੁੜਦਾ। ਇਸ ਕਰਕੇ ਇਹ ਡੋਲਦਾ ਹੈ ਮਾਇਆ ਕਰਕੇ, ਮਾਇਆ ਦੀ ਤ੍ਰਿਸ਼ਨਾ ਕਰਕੇ। ਡੋਲਤ ਡੋਲਤ ਹੇ ਸਖੀ, ਫਾਟੇ ਚੀਰ ਸ਼ਿੰਗਾਰ। ਇਸਨੇ ਜੋ ਆਪਣੇ ਧਾਰਮਿਕ ਅਡੰਬਰ ਰਚਾਏ ਹੋਏ ਹਨ, ਆਪਣੇ ਭੇਖ ਕੀਤੇ ਪਹਿਰਾਵੇ ਵੱਖਰੇ ਵੱਖਰੇ ਪਾਏ, ਸਤਿਗੁਰੂ ਜੀ ਕਹਿੰਦੇ ਹਨ ਇਹੋ ਜਿਹੇ ਸਾਰੇ ਹੀ ਵਿਅਰਥ ਹਨ, ਫਾਟੇ ਵਿਅਰਥ ਹਨ ਜੇ ਉਸ ਇੱਕ waheguru ਦੇ ਨਾਲ ਨਹੀਂ ਜੁੜੇ। ਉਸ waheguru ਨੂੰ ਛੱਡ ਕੇ ਸਾਡਾ ਮਨ ਹੋਰ ਹੋਰ ਪਾਸੇ ਡੋਲਦਾ ਰਿਹਾ। ਡੋਲਦਾ ਕਿਉਂ ਹੈ? ਕਿਉਂਕਿ ਅਸੀਂ ਤ੍ਰਿਸ਼ਨਾ ਦੇ ਨਾਲ ਜੁੜੇ ਹਾਂ। ਤ੍ਰਿਸ਼ਨਾ ਮਾਇਆ ਦੀ ਪਿਆਸ। ਸਾਡਾ ਮਨ ਉਸ ਇੱਕ ਨਿਰੰਕਾਰ ਦੇ ਨਾਲ ਨਹੀਂ ਜੁੜਦਾ। ਕਦੀ ਕਿਸੇ ਪਾਸੇ, ਕਦੀ ਵਹਿਮਾਂ ਭਰਮਾਂ ਦੇ ਵਿੱਚ, ਕਦੀ ਤੀਰਥ ਇਸ਼ਨਾਨਾਂ ਦੇ ਵਿੱਚ, ਕਦੀ ਸ਼ਨੀ ਗ੍ਰਹਿ ਦੇ ਕਾਲੇ ਛੋਲੇ ਖਾ ਲਓ, ਇਹਨਾਂ ਭਰਮਾਂ ਦੇ ਵਿੱਚ ਸਾਡਾ ਮਨ ਟਿਕਦਾ ਹੀ ਨਹੀਂ ਹੈ। ਉਸ ਇੱਕ waheguru ਦਾ ਆਸਰਾ ਇਹ ਮਨ ਕਦੀ ਫੜਦਾ ਹੀ ਨਹੀਂ ਹੈ। ਇਸ ਕਰਕੇ ਸਦਾ ਹੀ ਡੋਲਦਾ ਰਹਿੰਦਾ ਹੈ। ਇਸ ਤੇ ਮਾਇਆ ਦੀ ਤ੍ਰਿਸ਼ਨਾ ਕਰਕੇ ਇਹ ਸਾਰੇ ਜੋ ਭਰਮ ਵਹਿਮ ਹਨ, ਇਹ ਸਾਰੇ ਜੋ ਕਰਮ ਇਸ ਤਰ੍ਹਾਂ ਦੇ ਕੀਤੇ ਹੋਏ, ਸਤਿਗੁਰੂ ਜੀ ਕਹਿੰਦੇ ਹਨ ਇਹ ਸਾਰੇ ਹੀ ਵਿਅਰਥ ਹਨ। ਡਾਹਪਨ ਤਨ ਸੁਖ ਨਹੀਂ, ਬਿਨ ਡਰ ਬਿਨ ਠੀ ਡਾਰ।
ਡਾਹਪਨ, ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲਨ ਕਰਕੇ, ਕਿਉਂਕਿ ਤ੍ਰਿਸ਼ਨਾ ਦੀ ਅਗਨ ਤਾਂ ਬੁਝਣੀ ਹੀ ਨਹੀਂ ਹੈ। ਇਸ ਨੂੰ ਜਿਤਨਾ ਵਧਾਈ ਜਾਓ, ਇਸ ਨੇ ਵਧੀ ਜਾਣਾ ਹੈ। ਮਾਇਆ ਦੀ ਪਿਆਸ ਕਿਸੇ ਦੀ ਵੀ ਕਦੀ ਬੁਝੀ ਨਹੀਂ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀਏ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀਏ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀਏ। ਕਰੋੜਾਂ ਜੋੜ ਲੈਂਦਾ ਹੈ, ਫਿਰ ਹੋਰ ਕਰੋੜਾਂ ਜੋੜਨ ਲਈ ਅੱਗੇ ਤੁਰ ਪੈਂਦਾ ਹੈ। ਆਪਣੇ ਮਨ ਨੂੰ ਹੋੜਦਾ ਨਹੀਂ ਹੈ, ਰੋਕਦਾ ਨਹੀਂ ਹੈ। ਇਸ ਕਰਕੇ ਇਸ ਦੀ ਮਾਇਆ ਦੀ ਤ੍ਰਿਸ਼ਨਾ ਜੋ ਹੈ ਉਹ ਬੁਝਦੀ ਨਹੀਂ ਹੈ। ਬੁਝਣੀ ਸੀ ਉਸ waheguru ਦੇ ਨਾਮ ਦੇ ਨਾਲ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਤ੍ਰਿਸ਼ਨਾ ਬੂਝੈ ਹਰ ਕੈ ਨਾਮ। ਉਸ ਪਰਮਾਤਮਾ ਦੇ ਨਾਮ ਦੇ ਨਾਲ ਹੀ ਇਹ ਮਾਇਆ ਦੀ ਤ੍ਰਿਸ਼ਨਾ ਜੋ ਸੀ ਇਹ ਬੁਝਣੀ ਸੀ, ਪਰ ਉਹ waheguru ਦੇ ਨਾਮ ਦੇ ਨਾਲ ਇਹ ਨਹੀਂ ਜੁੜਿਆ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਡਾਹਪਨ ਤਨ ਸੁਖ ਨਹੀਂ। ਡਾਹਪਨ ਮਾਇਆ ਦੀ ਤ੍ਰਿਸ਼ਨਾ ਦੇ ਵਿੱਚ ਜਲਨ ਕਰਕੇ, ਤ੍ਰਿਸ਼ਨਾ ਦੀ ਅਗਨੀ ਕਰਕੇ ਇਹ ਤਨ ਦੇ ਵਿੱਚ ਫਿਰ ਕਦੀ ਵੀ ਸੁੱਖ ਨਹੀਂ ਪੈਦਾ ਹੁੰਦਾ, ਕਿਉਂਕਿ ਇਹ ਮਨ ਡੋਲਦਾ ਹੀ ਰਹਿਣਾ ਹੈ ਇਸ ਮਾਇਆ ਦੀ ਤ੍ਰਿਸ਼ਨਾ ਕਰਕੇ। ਇਸ ਕਰਕੇ ਇਸ ਤ੍ਰਿਸ਼ਨਾ ਦੀ ਅੱਗ ਕਰਕੇ ਤਨ ਦੇ ਵਿੱਚ ਕਦੀ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਬਿਨ ਡਰ ਬਿਨਠੀ ਡਾਰ, ਤ੍ਰਿਸ਼ਨਾ ਦੇ ਕਰਕੇ ਇਹ ਜੀਵ ਜੋ ਹੈ ਉਸ waheguru ਦਾ ਡਰ ਨਹੀਂ ਰੱਖਦਾ, ਉਸ waheguru ਦਾ ਅਦਬ ਨਹੀਂ ਰੱਖਦਾ, ਉਸ ਦੇ ਡਰ ਦੇ ਵਿੱਚ ਨਹੀਂ ਰਹਿੰਦਾ। ਇਸ ਕਰਕੇ ਬਿਨਠੀ ਡਾਰ, ਡਾਰ ਬਹੁਤ ਸਾਰੇ ਜੀਵ ਜੰਤ ਡਾਰਾਂ ਦੇ ਡਾਰ ਬਿਨਠੀ ਨਾਸ ਹੋ ਜਾ ਰਹੇ ਹਨ, ਕਿਉਂਕਿ ਇਹ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲਨ ਕਰਕੇ ਇਸ ਨੂੰ ਸੁੱਖ ਨਹੀਂ ਮਿਲ ਰਿਹਾ। ਉਸ ਪਰਮਾਤਮਾ ਦਾ ਇਸ ਦੇ ਮਨ ਦੇ ਵਿੱਚ ਡਰ ਨਹੀਂ, ਅਦਬ ਨਹੀਂ। ਇਸ ਕਾਰਨ ਕਰਕੇ ਇਹ ਜੀਵ ਜੋ ਹਨ ਉਹ ਵਿਣਸ ਜਾ ਰਹੇ ਹਨ। ਡਰਪ ਮੂਈ ਘਰ ਆਪਣੈ ਡੀਠੀ ਕੰਤ ਸੁਜਾਨ।
ਹੁਣ ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ। ਡਰਪ ਮੂਈ ਘਰ ਆਪਣੈ। ਪਰ ਇਹੋ ਜਿਹੀ ਜੀਵ ਇਸਤਰੀ ਜਿਹੜੀ ਕਿ ਉਸ waheguru ਦੇ ਡਰ ਦੇ ਵਿੱਚ ਰਹਿ ਕੇ ਆਪਣੇ ਹਿਰਦੇ ਵਿੱਚ ਉਸ waheguru ਦਾ ਡਰ ਪੈਦਾ ਕਰਕੇ ਮੂਈ ਇਸ ਤ੍ਰਿਸ਼ਨਾ ਤੋਂ ਮਰ ਗਈ। ਉਸ ਦੇ ਅੰਦਰੋਂ ਤ੍ਰਿਸ਼ਨਾ ਜੋ ਹੈ ਉਹ ਖਤਮ ਹੋ ਗਈ, ਮਾਇਆ ਦੀ ਪਿਆਸ ਖਤਮ ਹੋ ਗਈ। ਡੀਠੀ ਕੰਤ ਸੁਜਾਨ, ਜਦੋਂ ਮਾਇਆ ਦੀ ਤ੍ਰਿਸ਼ਨਾ ਅੰਦਰੋਂ ਹਿਰਦੇ ਦੇ ਵਿੱਚੋਂ ਖਤਮ ਹੋ ਗਈ, ਫਿਰ ਉਸ waheguru ਸੁਜਾਨ ਨੇ ਇਸ ਨੂੰ ਬੜੇ ਪਿਆਰ ਦੇ ਨਾਲ ਦੇਖਿਆ, ਇਸ ਦੇ ਵੱਲ ਆਪਣੀ ਨਜ਼ਰ ਕੀਤੀ, ਇਸ ਦੇ ਵੱਲ ਆਪਣੀ ਮਿਹਰ ਦੀ ਨਜ਼ਰ ਕੀਤੀ। ਡਰ ਰਾਖਿਆ ਗੁਰ ਆਪਣੇ, ਨਿਰਭਉ ਨਾਮ ਵਖਾਣ। ਇਸ ਜੀਵ ਇਸਤਰੀ ਨੇ ਫਿਰ ਗੁਰੂ ਦੇ ਨਾਲ ਜੁੜ ਕੇ ਉਸ waheguru ਜੋ ਨਿਰਭਉ ਹੈ, ਨਿਰਭਉ ਕਿਉਂਕਿ ਉਹ ਸਭ ਤੋਂ ਉੱਤੇ ਹੈ, ਉਸ ਤੋਂ ਸੁਪਰੀਮ ਹੋਰ ਕੋਈ ਨਹੀਂ ਹੈ, ਉਸ ਨੂੰ ਕਿਸੇ ਦਾ ਡਰ ਨਹੀਂ ਹੈ, ਉਹ ਨਿਰਭਉ ਹੈ। ਜਦੋਂ ਗੁਰੂ ਦੇ ਨਾਲ ਜੁੜ ਕੇ ਨਿਰਭਉ waheguru ਦਾ ਨਾਮ ਵਖਾਨਿਆ, ਉਸ ਨਾਮ ਦੇ ਨਾਲ ਇਹ ਜੁੜਿਆ ਅਤੇ ਆਪਣੇ ਹਿਰਦੇ ਦੇ ਵਿੱਚ ਫਿਰ ਇਸ ਦੇ ਉਹ ਪਰਮਾਤਮਾ ਦਾ ਅਦਬ ਪੈਦਾ ਹੋ ਗਿਆ, ਪਰਮਾਤਮਾ ਦਾ ਡਰ ਪੈਦਾ ਹੋ ਗਿਆ। ਜਦੋਂ ਗੁਰੂ ਦੇ ਨਾਲ ਜੁੜ ਕੇ ਉਸ waheguru ਦਾ ਨਾਮ ਵਖਾਨਿਆ, ਉਸ waheguru ਦੇ ਨਾਮ ਦੇ ਨਾਲ ਜੁੜਿਆ, ਉਸ waheguru ਦੇ simran ਦੇ ਨਾਲ ਜੁੜਿਆ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਿਆ, ਫਿਰ ਇਸ ਦੇ ਹਿਰਦੇ ਦੇ ਵਿੱਚ ਉਸ waheguru ਦਾ ਡਰ ਪੈਦਾ ਹੋਇਆ, ਉਸ waheguru ਦਾ ਡਰ ਅਦਬ ਪੈਦਾ ਹੋ ਗਿਆ। ਡੂਗਰ ਵਾਸ ਤਿਖਾ ਘਣੀ, ਜਬ ਦੇਖਾਂ ਨਹੀਂ ਦੂਰ। ਡੂਗਰ ਵਾਸ, ਡੂਗਰ ਕਹਿੰਦੇ ਹਨ ਪਰਬਤ ਨੂੰ, ਉੱਚਾ ਪਹਾੜ। ਡੂਗਰ ਵਾਸ, ਜਦੋਂ ਇਸ ਮਨੁੱਖ ਦਾ ਵਾਸ ਹੰਕਾਰ ਦੇ ਵਿੱਚ ਹੋ ਗਿਆ, ਡੂਗਰ ਪਰਬਤ ਪਹਾੜ ਤੇ ਦਿਮਾਗ ਚੜ੍ਹ ਗਿਆ, ਹੰਕਾਰ ਦੇ ਵਿੱਚ ਇਹ ਰਿਹਾ, ਉਸ ਦੇ ਵਿੱਚ ਇਸ ਦਾ ਵਾਸ ਹੋਇਆ। ਫਿਰ ਤਿਖਾ ਘਣੀ, ਇਸ ਦੇ ਅੰਦਰ ਮਾਇਆ ਦੀ ਤਿਖਾ ਜੋ ਸੀ, ਮਾਇਆ ਦੀ ਜੋ ਅੰਦਰ ਚਾਹਤ ਸੀ, ਉਹ ਬਹੁਤ ਜ਼ਿਆਦਾ ਪੈਦਾ ਹੋਈ। ਜਦੋਂ ਅੰਦਰ ਹੰਕਾਰ ਸੀ, ਜਦੋਂ ਇਸ ਦਾ ਵਾਸ ਡੂਗਰ ਤੇ ਸੀ, ਪਰਬਤ ਤੇ ਸੀ, ਉਸ ਵੇਲੇ ਇਸ ਦੇ ਅੰਦਰ ਮਾਇਆ ਦੀ ਤਿਖਾ ਘਣੀ, ਮਾਇਆ ਦੀ ਤ੍ਰਿਸ਼ਨਾ ਜਿਹੜੀ ਹੈ ਉਹ ਬਹੁਤ ਜ਼ਿਆਦਾ ਪੈਦਾ ਹੁੰਦੀ ਹੈ। ਜਬ ਦੇਖਾਂ ਪਰ ਜਦੋਂ ਉਸ waheguru ਦਾ ਦਰਸ਼ਨ ਦੀਦਾਰ ਕੀਤਾ, ਉਸ waheguru ਨੇ ਕਿਰਪਾ ਕਰਕੇ ਆਪਣੇ ਦਰਸ਼ਨ ਦਿਦਾਰੇ ਦਿੱਤੇ, ਨਹੀਂ ਦੂਰ। ਫਿਰ ਉਹ ਇਹੋ ਜਿਹਾ ਅੰਮ੍ਰਿਤ ਲੱਭ ਪਿਆ ਜਿਹੜਾ ਕਿ ਦੂਰ ਹੀ ਨਹੀਂ ਸੀ। ਉਹ ਅੰਮ੍ਰਿਤ ਤਾਂ ਅੰਦਰ ਹੀ ਸੀਗਾ, ਪਰ ਗੁਰੂ ਦੇ ਦੱਸੇ ਕਰਕੇ ਸਾਨੂੰ ਮਿਲਿਆ। ਉਸ ਅੰਮ੍ਰਿਤ ਨੇ ਇਹ ਤਿਖਾ ਜੋ ਸਾਡੇ ਅੰਦਰ ਸੀ, ਹੰਕਾਰ ਕਰਕੇ ਉਸ ਤਿਖਾ ਨੂੰ ਖਤਮ ਕਰ ਦਿੱਤਾ, ਉਸ ਅੰਮ੍ਰਿਤ ਨੇ ਖਤਮ ਕੀਤਾ। ਉਹ ਅੰਮ੍ਰਿਤ ਮਿਲਿਆ ਕਦੋਂ? ਜਦੋਂ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਬੈਠੇ। ਸੰਤ ਸੰਗ ਅੰਤਰ ਪ੍ਰਭ ਡੀਠਾ। ਉਹ waheguru ਨੂੰ ਸੰਗਤ ਦੇ ਵਿੱਚ ਆ ਕੇ ਉਸ ਦਾ simran ਕੀਤਾ, ਫਿਰ ਇਹ ਉਹ waheguru ਅੰਦਰ ਹੀ ਸਾਨੂੰ ਦਿਖ ਪਿਆ, ਅੰਦਰ ਹੀ ਸਾਨੂੰ ਦਿਖਾਈ ਦੇਣ ਲੱਗ ਪਿਆ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਜਦੋਂ waheguru ਅੰਦਰ ਦਿਸਣ ਲੱਗ ਪਿਆ, ਹਿਰਦੇ ਦੇ ਵਿੱਚ ਦਿਖਾਈ ਦਿੱਤਾ, ਫਿਰ ਪ੍ਰਭੂ ਦਾ ਨਾਮ ਵੀ ਸੀ ਉਹ ਵੀ ਮਿੱਠਾ ਲੱਗਣ ਲੱਗ ਪਿਆ। ਫਿਰ ਜਦੋਂ ਨਾਮ ਮਿੱਠਾ ਲੱਗਾ, ਫਿਰ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ। ਉਹ ਅੰਮ੍ਰਿਤ ਪ੍ਰਭੂ ਦਾ ਜੋ ਨੌ ਹੀ ਖਜ਼ਾਨੇ ਹਨ ਅਤੇ ਆਤਮਿਕ ਜੀਵਨ ਦੇਣ ਵਾਲਾ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਫਿਰ ਉਸ ਅੰਮ੍ਰਿਤ ਦਾ ਵਿਸ਼ਰਾਮ ਇਸ ਦੇਹੀ ਦੇ ਵਿੱਚ ਹੀ ਹੋ ਗਿਆ। ਫਿਰ ਇਹ ਸਤਿਗੁਰੂ ਜੀ ਇਸ ਪੰਕਤੀ ਦੇ ਵਿੱਚ ਸਾਨੂੰ ਸਮਝਾ ਰਹੇ ਹਨ, ਡੂਗਰ ਵਾਸ ਤਿਖਾ ਘਣੀ ਜਬ ਦੇਖਾ ਨਹੀਂ ਦੂਰ। ਜਦੋਂ ਉਸ waheguru ਨੇ ਕਿਰਪਾ ਕਰਕੇ ਆਪਣੇ ਦਰਸ਼ਨ ਦਿੱਤੇ, ਉਸਨੇ ਮਿਹਰ ਕੀਤੀ, ਤਾਂ ਇਹ ਪਤਾ ਲੱਗਾ ਕਿ ਇਹ ਅੰਮ੍ਰਿਤ ਤਾਂ ਮੇਰੇ ਅੰਦਰ ਹੀ ਹੈ, ਉਹ ਦੂਰ ਨਹੀਂ ਹੈ। ਪਰ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਇਹ ਕਿਰਪਾ ਹੋਈ। ਗੁਰੂ ਦੀ ਸੰਗਤ ਦੇ ਵਿੱਚ ਆ ਕੇ ਉਸ waheguru ਦਾ ਨਾਮ ਜਪਿਆ ਅਤੇ ਨਾਮ ਮਿੱਠਾ ਲੱਗਣ ਲੱਗ ਪਿਆ। ਫਿਰ ਉਹ ਨੌ ਨਿਧੀਆਂ ਜੋ ਅੰਮ੍ਰਿਤ ਹੈ, ਪ੍ਰਭੂ ਦਾ ਨਾਮ ਹੈ, ਉਹ ਅੰਦਰ ਹੀ ਦਿਖਾਈ ਦੇਣ ਲੱਗਾ। ਕਿਉਂਕਿ ਇਹ waheguru ਦਾ ਨਾਮ ਅੰਮ੍ਰਿਤ ਜੋ ਹੈ ਅੰਦਰ ਹੈ, ਪਰ ਗੁਰੂ ਦੀ ਕਿਰਪਾ ਦੇ ਨਾਲ ਹੀ ਪ੍ਰਗਟ ਹੁੰਦਾ ਹੈ।
ਇਸੇ ਕਰਕੇ ਖੰਡੇ ਦੀ ਪੌਲ ਛਕਾਈ ਜਾਂਦੀ ਹੈ, ਅੰਦਰ ਸਰੀਰ ਦੇ ਪਾਈ ਜਾਂਦੀ ਹੈ, ਤਾਂ ਜੋ ਇਸ ਸਰੀਰ ਦੇ ਅੰਦਰੋਂ ਉਹ ਅੰਮ੍ਰਿਤ ਜੋ ਹੈ ਉਹ ਪ੍ਰਗਟ ਹੋ ਜਾਵੇ ਅਤੇ ਸਾਡਾ ਜਨਮ ਵੀ ਉਸ ਅੰਮ੍ਰਿਤ ਨੇ ਹੀ ਸੁਹੇਲਾ ਕਰਨਾ ਹੈ। ਇਹ ਨਾਮ ਰੂਪੀ ਅੰਮ੍ਰਿਤ ਫਿਰ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਪਤਾ ਲੱਗ ਜਾਂਦਾ ਹੈ ਕਿ ਸਾਡੇ ਅੰਦਰ ਹੀ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਅੰਤਰ ਖੂਟਾ ਅੰਮ੍ਰਿਤ ਭਰਿਆ, ਅੰਤਰ ਖੂਟਾ, ਖੂਟਾ ਛੋਟਾ ਜਿਹਾ ਚਸ਼ਮਾ, ਅੰਮ੍ਰਿਤ ਭਰਿਆ। ਸਾਡੇ ਅੰਦਰ ਹੀ ਉਹ ਚਸ਼ਮਾ ਅੰਮ੍ਰਿਤ ਦਾ ਭਰਿਆ ਹੋਇਆ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਣਹਾਰੀ। ਪਣਹਾਰੀ ਜਿਹੜੇ ਕਿ ਖੂਹ ਦੇ ਵਿੱਚੋਂ ਪਾਣੀ ਕੱਢਣ ਵਾਲੀ। ਸਤਿਗੁਰੂ ਜੀ ਕਹਿੰਦੇ ਹਨ ਕਿ ਇਹ ਪਣਹਾਰੀ ਜੋ ਹੈ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਜੋ ਚਸ਼ਮਾ ਅੰਦਰ ਹੀ ਹੈ ਉਹਦੇ ਵਿੱਚੋਂ ਅੰਮ੍ਰਿਤ ਕੱਢ ਕੱਢ ਕੇ ਪੀਂਦੀ ਹੈ। ਇਹ ਅੰਮ੍ਰਿਤ ਅੰਦਰ ਹੀ ਹੈ, ਪਰ ਗੁਰੂ ਦੀ ਕਿਰਪਾ ਦੇ ਨਾਲ ਇਹ ਅੰਦਰ ਪ੍ਰਗਟ ਹੁੰਦਾ ਹੈ। ਸਤਿਗੁਰੂ ਜੀ ਅੱਗੇ ਉਪਦੇਸ਼ ਕਰ ਰਹੇ ਹਨ, ਤਿਖਾ ਨਿਵਾਰੀ ਸ਼ਬਦ ਮਨ, ਅੰਮ੍ਰਿਤ ਪੀਆ ਭਰਪੂਰ। ਤਿਖਾ ਨਿਵਾਰੀ ਸ਼ਬਦ ਮਨ, ਸ਼ਬਦ ਨੂੰ ਜਦੋਂ ਮੰਨਿਆ, ਜਦੋਂ ਇਹ ਜੀਵ ਸ਼ਬਦ ਦੇ ਨਾਲ ਜੁੜਿਆ, ਫਿਰ ਇਸਨੇ ਅੰਮ੍ਰਿਤ ਨੂੰ ਭਰਪੂਰ ਰੱਜ ਕੇ ਪੀਤਾ। ਅੰਮ੍ਰਿਤ ਨਾਮ ਰੂਪੀ ਅੰਮ੍ਰਿਤ simran ਰੱਜ ਕੇ ਕੀਤਾ, ਉਸ waheguru ਦੇ ਰੱਜ ਕੇ ਗੁਣ ਗਾਏ, ਗੁਣ ਗਾਏ ਸ਼ਬਦ ਦੇ ਨਾਲ ਜੁੜ ਕੇ। ਸ਼ਬਦ ਦੇ ਨਾਲ ਜੁੜ ਕੇ ਹੀ ਸਭ ਕੁਛ ਦੀ ਪ੍ਰਾਪਤੀ ਹੈ। ਸ਼ਬਦ ਦੇ ਨਾਲ ਜੁੜ ਕੇ ਜਦੋਂ ਰੱਜ ਕੇ ਅੰਮ੍ਰਿਤ ਪੀਤਾ, ਫਿਰ ਤਿਖਾ ਨਿਵਾਰੀ, ਜੋ ਅੰਦਰ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਸੀ ਉਹ ਬੁਝ ਗਈ। ਫਿਰ ਇਹ ਜੀਵ ਜੋ ਹੈ ਮਾਇਆ ਦੇ ਵਿੱਚ ਨਹੀਂ ਦੌੜਦਾ, ਇਹ ਫਿਰ ਵੱਖਰੇ ਵੱਖਰੇ ਰਸਤਿਆਂ ਤੇ ਨਹੀਂ ਤੁਰਦਾ, ਸਿਰਫ ਇੱਕ waheguru ਦੇ ਨਾਲ ਹੀ ਸਦਾ ਲਈ ਜੁੜਦਾ ਹੈ। ਦੇ ਦੇ ਆਖੈ ਸਭ ਕੋਈ, ਜੈ ਭਾਵੈ ਤਾਂ ਦੇ।
ਇਹ ਨਾਮ ਰੂਪੀ ਅੰਮ੍ਰਿਤ ਹਰ ਕੋਈ ਕਹਿੰਦਾ ਹੈ ਮੈਨੂੰ ਮਿਲ ਜਾਵੇ। ਉਸ waheguru ਅੱਗੇ ਬੇਨਤੀਆਂ ਕਰਦਾ ਹੈ ਕਿ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ੋ, ਮੈਨੂੰ ਨਾਮ ਰੂਪੀ ਅੰਮ੍ਰਿਤ ਦਿਓ। ਪਰ ਮਿਲਦਾ ਕਿਸ ਨੂੰ ਹੈ? ਸਤਿਗੁਰੂ ਜੀ ਕਹਿੰਦੇ ਹਨ, ਦੇ ਦੇ ਆਖੈ ਸਭ ਕੋਈ, ਜੈ ਭਾਵੈ ਤੈ ਦੇ। ਜਿਸ ਨੂੰ waheguru ਚਾਹੁੰਦਾ ਹੈ ਉਸ ਨੂੰ ਹੀ ਦਿੰਦਾ ਹੈ। ਸਾਡਾ ਕੋਈ ਇਹ ਨਹੀਂ ਹੈ ਕਿ ਰਾਈਟ ਹੈ ਉਸ waheguru ਦੇ ਅੱਗੇ, ਅਸੀਂ ਹੱਕ ਹੈ ਸਾਡਾ, ਅਸੀਂ ਅੰਮ੍ਰਿਤ ਉਸ ਦੇ ਅੱਗੇ ਉਸ ਕੋਲੋਂ ਕਿ ਜ਼ਬਰਦਸਤੀ ਲੈ ਸਕਦੇ ਹਾਂ। ਉਹ waheguru ਦਾ ਆਪਣਾ ਹੀ ਮਰਜ਼ੀ ਹੈ, ਉਸ ਦੀ ਨਦਰ ਬਖਸ਼ਿਸ਼ ਹੁੰਦੀ ਹੈ ਜਿਸ ਤੇ ਉਸ ਨੂੰ ਹੀ ਅੰਮ੍ਰਿਤ, ਅੰਮ੍ਰਿਤ ਅਰਥਾਤ ਨਾਮ, ਨਾਮ ਰੂਪੀ ਅੰਮ੍ਰਿਤ ਸ਼ਬਦ ਇਹ ਉਸ waheguru ਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਇਸ ਕਰਕੇ ਅਸੀਂ ਕਦੇ ਵੀ ਇਹ ਨਹੀਂ ਕਹਿਣਾ ਕਿ ਅਸੀਂ ਇੰਨਾ ਸੰਗਤ ਕਰ ਲਈ, ਇੰਨਾ ਪਾਠ ਕਰ ਲਿਆ, ਇੰਨੀ ਸੇਵਾ ਕਰ ਲਈ। ਉਹ waheguru ਆਪ ਸਭ ਕੁਛ ਜਾਣਦਾ ਹੈ, ਉਹ ਕੋਈ ਘਾਲ ਨਹੀਂ ਭੰਨਦਾ ਕਿਸੇ ਦੀ ਵੀ। ਇੱਕ ਤਿਲ ਨਹੀਂ ਭੰਨੈ ਘਾਲੈ, ਇੱਕ ਤਿਲ ਜਿੰਨੀ ਵੀ ਘਾਲ ਕੀਤੀ ਹੋਈ ਉਹ ਵਿਅਰਥ ਨਹੀਂ ਜਾਣ ਦਿੰਦਾ। ਪਰ ਅਸੀਂ ਉਸ ਅੱਗੇ ਇਹ ਨਹੀਂ ਕਹਿ ਸਕਦੇ ਕਿ ਸਾਨੂੰ ਨਾਮ ਦੀ ਬਖਸ਼ਿਸ਼ ਕਰੋ, ਉਹ ਆਪ ਹੀ ਤਰੁੱਠ ਕੇ ਨਾਮ ਬਖਸ਼ਦਾ ਹੈ। ਦੇ ਦੇ ਆਖੈ ਸਭ ਕੋਈ, ਜੈ ਭਾਵੈ ਤੈ ਦੇ। ਗੁਰੂ ਦੁਆਰੈ ਦੇਵਸੀ, ਤਿਖਾ ਨਿਵਾਰੈ ਸੋਏ। ਉਹ waheguru ਅੰਮ੍ਰਿਤ ਦੀ ਦਾਤ ਬਖਸ਼ਦਾ ਹੈ, ਨਾਮ ਰੂਪੀ ਅੰਮ੍ਰਿਤ ਦੀ ਦਾਤ ਬਖਸ਼ਦਾ ਹੈ। ਪਰ ਬਖਸ਼ਦਾ ਕਿਸ ਤਰ੍ਹਾਂ ਹੈ? ਗੁਰੂ ਦੁਆਰੈ, ਸਤਿਗੁਰੂ ਰਾਹੀਂ। ਸਤਿਗੁਰੂ ਹੀ ਫਿਰ ਬਖਸ਼ਿਸ਼ ਕਰਦਾ ਹੈ ਅੰਮ੍ਰਿਤ ਦੀ। ਨਾਮ ਰੂਪੀ ਅੰਮ੍ਰਿਤ ਦੇ ਨਾਲ ਸਤਿਗੁਰੂ ਹੀ ਜੋੜਦਾ ਹੈ। ਫਿਰ ਜਿਹੜਾ ਸਤਿਗੁਰੂ ਦੇ ਨਾਲ ਜੁੜ ਕੇ ਉਸ ਅੰਮ੍ਰਿਤ ਦੀ ਪ੍ਰਾਪਤੀ ਕਰ ਲੈਂਦਾ ਹੈ, ਤਿਖਾ ਨਿਵਾਰੈ ਸੋਏ, ਫਿਰ ਉਹੀ ਮਨੁੱਖ ਜੋ ਹੈ ਉਹ ਆਪਣੀ ਤਿਖਾ ਨਿਵਾਰਦਾ ਹੈ, ਮਾਇਆ ਦੀ ਤਿਖਾ ਨਿਵਾਰਦਾ ਹੈ, ਇਹ ਤ੍ਰਿਸ਼ਨਾ ਦੀ ਅੱਗ ਨੂੰ ਬੁਝਾ ਲੈਂਦਾ ਹੈ। ਫਿਰ ਇਸ ਮਾਇਆ ਦੇ ਮਗਰ ਨਹੀਂ ਦੌੜਦਾ, ਫਿਰ ਉਹ ਵੱਖਰੇ ਵੱਖਰੇ ਆਸਰੇ ਨਹੀਂ ਭਾਲਦਾ, ਇੱਕ waheguru ਦਾ ਹੀ ਨਾਮ ਜਪਦਾ ਹੈ, ਬਾਣੀ ਦੇ ਨਾਲ ਹੀ ਜੁੜਦਾ ਹੈ, ਕਿਸੇ ਹੋਰ ਆਸਰੇ ਵੱਲ ਉਸ ਦਾ ਮਨ ਕਦੀ ਵੀ ਨਹੀਂ ਜਾਂਦਾ, ਸਿਰਫ ਬਾਣੀ ਦੇ ਨਾਲ ਜੁੜਦਾ ਹੈ। ਸਤਿਗੁਰੂ ਕਿਰਪਾ ਕਰਨ, ਆਪਣੀ ਬਾਣੀ ਦੇ ਨਾਲ ਜੋੜਨ, ਆਪਣੇ ਸ਼ਬਦ ਦੇ ਨਾਲ ਜੋੜਨ, ਸਾਨੂੰ ਵੀ ਨਾਮ ਅੰਮ੍ਰਿਤ ਦੀ ਬਖਸ਼ਿਸ਼ ਕਰਨ। ਸਤਿਗੁਰੂ ਸਦਾ ਲਈ ਸਾਨੂੰ ਨਾਮ ਅੰਮ੍ਰਿਤ ਦੀ ਬਖਸ਼ਿਸ਼ ਕਰਕੇ ਸਾਡਾ ਵੀ ਜਨਮ ਜੋ ਹੈ ਉਹ ਸੁਹੇਲਾ ਹੋ ਸਕੇ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।